ਇਹ ਹੈ Gurudwara Reetha Sahib, ਤਕਰੀਬਨ ਦੋ ਸੌ ਮੀਲ ਦੀ ਦੂਰੀ ਤੇ ਹਲਦਵਾਨੀ ਤੋਂ ਲੈ ਲਓ ਜਾਂ ਟਨਕਪੁਰ ਤੋਂ ਲੈ ਲਓ। ਇੱਥੇ ਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਆਏ ਸੀ ਤੇ ਇੱਥੇ ਸਿੱਧਾਂ ਦੀ ਇੱਕ ਮੰਡਲੀ ਵਸਦੀ ਹੁੰਦੀ ਤੇ ਇੱਥੇ ਨਾਲ ਬਾਲਾ ਤੇ ਮਰਦਾਨਾ ਵੀ ਹੈਗੇ ਸੀ ਤੇ ਉਹਨਾਂ ਨੇ ਇੱਕ ਜਗ੍ਹਾ ਆ ਕੇ ਆਪਣੇ ਵਿਸ਼ਰਾਮ ਵਾਸਤੇ ਕਿਸੇ ਰੀਠਾ ਜਿਹੜਾ ਦਰਖਤ ਹੁੰਦਾ ਹੈ, ਜਿਹਦੇ ਫਲ ਬੜੇ ਕੌੜੇ ਹੁੰਦੇ ਨੇ, ਉਹਦੇ ਥੱਲੇ ਡੇਰਾ ਜਮਾ ਲਿਆ ਤੇ ਲਾਗੇ ਹੀ ਸਿੱਧਾਂ ਦੀ ਮੰਡਲੀ ਬੈਠੀ ਸੀ ਤੇ ਮਰਦਾਨੇ ਦੇ ਬਚਨ ਕਰਨ ਤੇ ਕਿ ਮੈਨੂੰ ਇਸ ਵੇਲੇ ਕੋਈ ਭੁੱਖ ਦਾ ਸਾਧਨ, ਭੁੱਖ ਦੂਰ ਕਰਨ ਦਾ ਸਾਧਨ ਬਣਾਉਣ ਵਾਸਤੇ ਉਹਨਾਂ ਨੇ ਗੁਰੂ ਨਾਨਕ ਦੇਵ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ ਤੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਉਹਨਾਂ ਨੂੰ ਬਚਨ ਕੀਤਾ ਕਿ ਤੁਸੀਂ ਜਾ ਕੇ ਤੇ ਸਿੱਧਾਂ ਨੂੰ ਇਹ ਬੇਨਤੀ ਕਰੋ ਵੀ ਉਹ ਕਿਸੇ ਪ੍ਰਕਾਰ ਦੇ ਭੋਜਨ ਦਾ ਪ੍ਰਬੰਧ ਕਰਨ। ਸਿੱਧਾਂ ਨਾਲ ਜਾ ਕੇ ਜਦੋਂ ਮਰਦਾਨੇ ਨੇ ਵਾਰਤਾਲਾਪ ਕੀਤੀ ਤੇ ਉੱਥੇ ਉਹਨਾਂ ਨੂੰ ਗਾੜੀਓਂ ਇਹ ਬਚਨ ਮਿਲੇ ਵੀ ਜੇ ਤੁਹਾਡਾ ਗੁਰੂ ਇੰਨਾ ਹੀ ਕਾਇਮ ਹੈ ਤੇ ਉਹ ਤੁਹਾਡੀ ਭੁੱਖ ਦਾ ਵੀ ਸਮਾਧਾਨ ਕਰ ਸਕਦਾ ਹੈ। ਇਹ ਬਚਨ ਮਰਦਾਨੇ ਨੇ ਆ ਕੇ ਬਾਬਾ ਨਾਨਕ ਦੇ ਅੱਗੇ ਕੀਤੇ। ਉਹਨਾਂ ਦੇ ਇਹ ਬਚਨ ਕਰਨ ਦੇ ਨਾਲ ਬਾਬਾ ਨਾਨਕ ਜੀ ਨੇ, ਜਿਹੜੇ ਕਿ ਰੀਠੇ ਦੇ ਫਲ ਹੁੰਦੇ ਨੇ, ਬਹੁਤ ਹੀ ਕੌੜੇ ਹੁੰਦੇ ਨੇ, ਉਹ ਉੱਤੇ ਇਸ਼ਾਰਾ ਕਰਕੇ ਮਰਦਾਨੇ ਨੂੰ ਬੋਲਿਆ ਵੀ ਆਹ ਫਲ ਤੁਸੀਂ ਤੋੜੋ ਤੇ ਤੋੜ ਕੇ ਆਪ ਵੀ ਸੇਵਨ ਕਰੋ ਤੇ ਸਿੱਧਾਂ ਨੂੰ ਵੀ ਸੇਵਨ ਕਰਾਓ। ਜਦੋਂ ਇਹ ਗੱਲ ਹੋਈ ਤੇ ਉਹ ਜਿਹੜੇ ਫਲ ਸੀ ਰੀਠੇ ਦੇ ਜਿਹੜੇ ਹੁੰਦੇ ਨੇ, ਉਹ ਬਹੁਤ ਹੀ ਮਿੱਠੇ ਨਿਕਲੇ। ਹਜੇ ਤੱਕ ਇਸ ਗੁਰਦੁਆਰੇ ਸਾਹਿਬ ਦੇ ਲਾਗੇ ਜਿਹੜਾ ਰੀਠਾਂ ਦਾ ਬਾਗ ਹੈਗਾ ਜੇ, ਉੱਥੇ ਰੀਠੇ ਮਿੱਠੇ ਹੀ ਮਿਲਦੇ ਨੇ ਖਾਣ ਨੂੰ। ਇੱਥੇ ਉਸ ਉਹਨਾਂ ਰੀਠਿਆਂ ਦਾ ਪ੍ਰਸ਼ਾਦ ਵੀ ਦਿੱਤਾ ਜਾਂਦਾ ਹੈ। ਇਹ ਜਗ੍ਹਾ ਬਹੁਤ ਹੀ ਮਨਮੋਹਕ ਜਗ੍ਹਾ ਤੇ ਲੋਕੇਟਡ ਹੈ ਪਹਾੜਾਂ ਦੇ ਵਿੱਚ, ਤੇ ਇੱਥੇ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਥੇਰਾ ਕੁਝ ਦੇਖਣ ਨੂੰ ਮਿਲ ਰਿਹਾ ਜੇ। ਇੱਥੇ ਨਾਲ ਪਹਾੜੀਆਂ ਹੈਗੀਆਂ ਨੇ, ਬਹੁਤ ਹੀ ਉੱਤਮ ਸਥਾਨ ਤੇ ਇਹ ਜਗ੍ਹਾ ਹੈਗੀ ਹੈ। ਤੇ ਇੱਧਰ ਵੇਖੋ ਜੀ, ਨਦੀ ਵੀ ਹੈ। ਸੋ ਸਿੱਧਾਂ ਨਾਲ ਜਦੋਂ ਗੋਸ਼ਟ ਹੋਈ, ਸਿੱਧਾਂ ਨੂੰ ਜਦੋਂ ਉਹ ਫਲ ਸੇਵਨ ਵਾਸਤੇ ਦਿੱਤੇ ਗਏ ਤੇ ਉਹਨਾਂ ਨੇ ਗਾੜੀਆਂ ਇਸ ਗੱਲ ਦਾ ਥੋੜਾ ਬੁਰਾ ਮਨਾਇਆ ਤੇ ਗੁਰੂ ਸਾਹਿਬ ਵੱਲ ਇੱਕ ਜ਼ਹਿਰੀਲੇ ਸੱਪ ਨੂੰ ਆਪਣੀ ਸ਼ਕਤੀਆਂ ਨਾਲ ਇਸ਼ਾਰਾ ਕੀਤਾ ਵੀ ਉਹ ਗੁਰੂ ਸਾਹਿਬ ਨੂੰ ਜਾ ਕੇ ਉਹ ਡੰਗਣ। ਲੇਕਿਨ ਜਦੋਂ ਉਹ ਸੱਪ ਗੁਰੂ ਸਾਹਿਬ ਵੱਲ ਤੁਰਿਆ ਤੇ ਗੁਰੂ ਸਾਹਿਬ ਦੀ ਬਹੁਤ ਹੀ ਅੰਮ੍ਰਿਤਮਈ ਦ੍ਰਿਸ਼ਟ ਪੈਣ ਦੇ ਨਾਲ ਉਹ ਸੱਪ, ਕਹਿੰਦੇ ਨੇ ਵੀ ਇੱਥੇ ਉਹ ਪੱਥਰ ਦੇ ਵਿੱਚ ਵੜ ਗਿਆ ਜਾਂ ਵਿਲੁਪਤ ਹੋ ਗਿਆ ਹੋਣਾ, ਉਹ ਵਿਲੁਪਤ ਹੋ ਗਿਆ। ਤੇ ਇਹ ਇਸ ਜਗ੍ਹਾ ਦੀ ਸਾਰੀ ਖੇਡ ਹੈ। ਤੇ ਜੀ ਇਹ ਬਹੁਤ ਹੀ ਮਨਮੋਹਕ ਜਗ੍ਹਾ ਤੇ, ਜਿਸ ਤਰ੍ਹਾਂ ਮੈਂ ਦੱਸ ਰਿਹਾ ਸੀ, ਹੈਗਾ ਆ। ਯਾਤਰਾ ਕੋਈ ਕਠਿਨ ਨਹੀਂ ਹੈਗੀ। ਜੇ ਤੁਸੀਂ ਤਰਾਈ ਏਰੀਆ ਚੋਂ ਆਉਂਦੇ ਹੋ, ਤੁਸੀਂ ਨੈਨੀਤਾਲ, ਹਲਦਵਾਨੀ ਤੱਕ ਟ੍ਰੇਨ ਵਿੱਚ ਆ ਕੇ ਤੇ ਇੱਧਰ ਦਾ ਤੁਸੀਂ ਕਰ ਸਕਦੇ ਹੋ ਕੋਸ਼ਿਸ਼ ਇੱਧਰ ਆਉਣ ਦੀ। ਬਾਕੀ ਜੀ ਬਹੁਤ ਹੀ ਸੇਵਾ ਭਾਵਨਾ ਦੇ ਨਾਲ, ਬਹੁਤ ਹੀ ਸੁਚੱਜੇ ਤਰੀਕੇ ਨਾਲ ਸਿੱਖ ਗੁਰੂ ਸਾਹਿਬ ਦੇ ਸੇਵਕ ਪਤਾ ਨਹੀਂ ਕਿੱਥੇ ਕਿੱਥੇ ਕਿਸ ਤਰ੍ਹਾਂ ਕਿਸ ਤਰ੍ਹਾਂ ਨਾਲ ਸੇਵਾ ਕਰਦੇ ਨੇ। ਇਹ ਉਹਦਾ ਇੱਕ ਨਜ਼ਾਰਾ ਹੈਗਾ ਜੇ, ਇਹ ਉਹਦੀ ਇੱਕ ਝਲਕੀ ਹੈਗੀ ਹੈ ਵੀ ਜਿਹੜੇ ਅਤੁੱਟ ਤਨ ਮਨ ਧਨ ਦੇ ਨਾਲ ਦੀ ਸੇਵਾ ਕਰਦੇ ਨੇ, ਤੇ ਉਹਦਾ ਪ੍ਰਤੱਖ ਐਗਜ਼ਾਮਪਲ ਹੈ। ਇਹਦੇ ਨਾਲ ਸਾਨੂੰ ਬਹੁਤ ਸਿੱਖਣ ਨੂੰ, ਬਹੁਤ ਹੀ ਸਿੱਖੀ ਦੇ ਬਾਰੇ ਥੋੜਾ ਸਿੱਖਣ ਨੂੰ ਮਿਲਦਾ ਹੈ। ਸੋ ਇਸ ਜਗ੍ਹਾ ਦਾ ਜ਼ਰੂਰ ਆ ਕੇ ਦਰਸ਼ਨ ਕਰੋ। ਜਗ੍ਹਾ ਦਾ ਨਾਮ ਅਗੇਨ ਰੀਠਾ ਸਾਹਿਬ ਹੈਗਾ ਜੀ। ਤੇ ਇਧਰੋਂ ਨਾਨਕ ਮਤਾ ਵੀ ਨੇੜੇ ਹੈਗਾ ਆ, ਹੇਮਕੁੰਟ ਸਾਹਿਬ ਵੀ ਨੇੜੇ ਹੈਗਾ। ਤੇ ਜੇ ਕੋਈ ਆ ਕੇ ਇੱਥੇ ਰਹਿਣਾ ਚਾਹਵੇ, ਉਹਦਾ ਵੀ ਇੱਥੇ ਪ੍ਰਬੰਧ ਹੈ ਰਾਤ ਨੂੰ ਆ ਕੇ ਰਹਿਣ ਦਾ। ਲੰਗਰ ਪ੍ਰਸ਼ਾਦਾ ਇੱਥੇ ਚੌਵੀ ਘੰਟੇ ਚੱਲਦਾ ਹੈ ਤੇ ਜ਼ਰੂਰ ਆ ਕੇ ਇੱਥੇ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।